ਕੋਈ ਕਹਿ ਰਹੇ ਸੀਗੇ ਕਿ ਮੈਨੂੰ ਲੱਗਦਾ ਸਤਾਈ ਚ ਡਾਇਨਾਸੋਰ ਆ ਰਹੇ। ਦੇਖੋ, ਇਹ ਭਗਵੰਤ ਮਾਨ ਹੋਰਾਂ ਵਾਸਤੇ ਮੇਰੇ ਖਿਆਲ ਦੇ ਨਾਲ ਨਾ ਇਹਨਾਂ ਨੇ ਨਾ ਇੱਕ ਡਾਇਲੋਗ ਬੋਲਣਾ ਸ਼ੁਰੂ ਕਰ ਦਿੱਤਾ ਸੀ ਕਿ ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ ਤੇ ਵੀਹ ਸੌ ਉੱਨੀ ਚ ਖਤਮ ਹੋ ਜਾਏਗਾ। ਇਹ ਬਹੁਤ ਹੀ ਮੇਰੇ ਖਿਆਲ ਦੇ ਨਾਲ ਨਾ ਬਿਆਨ ਠੀਕ ਹੈ, ਜਿੱਦਾਂ ਕਹਿ ਲਓ ਕਿ ਇਹਦੀ ਆਪਾਂ ਜੇ ਤਾਸੀਰ ਦੇਖੀਏ ਤਾਂ ਬੜੀ ਕੈਚੀ ਹੈ ਕਿ ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ, ਵੀਹ ਸੌ ਉੱਨੀ ਚ ਖਤਮ ਹੋ ਜਾਏਗਾ।
ਹੂੰ
ਅਕਾਲੀ ਕਦੇ ਖਤਮ ਨਹੀਂ ਹੁੰਦੇ ਸਾਹਿਬ, ਇਹ ਕਦੇ ਖਤਮ ਨਹੀਂ ਹੁੰਦੇ।
ਹੂੰ
ਗਰਜਾ ਸਿੰਘ ਬੋਤਾ ਸਿੰਘ ਬਣ ਕੇ ਖਲੋ ਜਾਂਦੇ ਨੇ, ਇਹ ਨਹੀਂ ਖਤਮ ਹੁੰਦੇ ਇਹ ਇਹ ਜਿਹੜਾ ਵਾਕ ਬੋਲਿਆ ਸੀ ਉਹਨਾਂ ਨੇ, ਮੇਰੇ ਖਿਆਲ ਦੇ ਨਾਲ ਪਹਿਲੀ ਗੱਲ ਕਿ ਉਸ ਤੋਂ ਉਲਟ ਹੋ ਗਿਆ।
ਜੀ। ਹੂੰ
ਅਕਾਲੀ ਬਾਈ ਦੇ ਵਿੱਚ ਵੀ ਸਦਨ 'ਚ ਹਿੱਸੇਦਾਰੀ ਰੱਖਦੇ, ਚਾਹੇ ਮਾਮੂਲੀ ਆ।
ਜੀ। ਹੂੰ
ਅਕਾਲੀ ਅੱਜ ਤੁਹਾਡੀ ਹੀ ਪਾਰਟੀ ਵੱਲੋਂ ਜਿੱਤਿਆ, ਦੂਜੇ ਨੰਬਰ ਤੇ ਫੇਰ ਅਕਾਲੀ, ਤੀਜੇ ਨੰਬਰ ਤੇ ਫੇਰ ਅਕਾਲੀ।
ਹੂੰ
ਤੁਸੀਂ ਫੇਰ ਇੱਕ ਦੂਜਾ ਡਾਇਲੋਗ ਬੋਲਿਆ ਕਿ ਡਾਇਨਾਸੋਰ ਆ ਸਕਦੇ ਪਰ ਅਕਾਲੀ ਵਾਪਸ ਨਹੀਂ ਆਉਣਗੇ। ਉਹਨਾਂ ਨੇ ਹਾਜ਼ਰੀ ਦਰਜ ਕਰਾ ਦਿੱਤੀ ਹੈ ਸਰ।
ਹੂੰ
ਸੋ ਇੱਕ ਨਾ ਧਾਰਨਾ ਮੈਂ ਸੁਣੀ ਸੀ, ਮੇਰੇ ਨਾ ਕਾਲਰ ਟਿਊਨ ਵੀ ਲੱਗੀ ਹੁੰਦੀ ਸੀ ਜਦੋਂ ਕੋਈ ਫੋਨ, ਪਹਿਲਾਂ ਬੜਾ ਸ਼ੌਂਕ ਹੁੰਦਾ ਸੀ ਨਾ, ਮੈਂ ਬੜੀਆਂ ਅਜੀਬ ਅਜੀਬ ਜੀਆਂ ਲਵਾਉਂਦਾ ਹੁੰਦਾ ਸੀਗਾ।
ਹੂੰ ਜੀ।
ਬੜੀ ਮਿਹਰਬਾਨੀ ਉਹਨੇ ਉਹਨਾਂ ਯਾਰਾਂ ਦੀ ਨਾ ਜਿਹੜੇ ਇਕੱਲੇ ਨੂੰ ਹੀ ਔਖੇ ਵੇਲੇ ਛੱਡ ਤੁਰੇ, ਬੜੀ ਮਿਹਰਬਾਨੀ ਉਹਨਾਂ, ਇਹੋ ਜਿਹੇ ਮੇਰੇ ਲੱਗੀਆਂ ਹੁੰਦੀਆਂ ਸੀ। ਤੇ ਉਹਦੇ 'ਚ ਇੱਕ ਇੱਕ ਸੀ ਧਾਰਨਾ, ਪਤਾ ਨਹੀਂ ਹੁਣ ਕਿਹਨੇ ਲਾਈ ਸੀ ਕਿ ਉੱਚਾ ਨਾ ਬੋਲ ਬੋਲੀਏ ਡਰੀਏ ਕਰਤਾਰੋਂ।
ਜੀ।
ਉਹ ਮੇਰੇ ਫੋਨ ਤੇ ਲੱਗੀ ਹੁੰਦੀ।
ਇਹ ਬਾਊ ਸਿੰਘ ਮਾਨ ਜੀ ਦਾ ਲਿਖਿਆ ਹੋਇਆ ਗੀਤ ਹੈ ਤੇ ਹਰਭਜਨ ਮਾਨ ਨੇ ਗਾਇਆ ਹੋਇਆ ਜੀ।
ਨਹੀਂ, ਉਦੋਂ ਕਿਸੇ ਨੇ ਧਾਰਨਾ ਲਾਈ ਹੋਈ ਸੀ ਇਹਦੀ, ਜਿਵੇਂ ਆਪਣੇ ਪ੍ਰਚਾਰਕ ਹੁੰਦੇ ਆ ਨਾ, ਉਸ ਟਾਈਮ ਇਹ ਹਰਭਜਨ ਮਾਨ ਹੋਰਾਂ ਦਾ ਗੀਤ ਨਹੀਂ ਸੀ ਇਹ, ਉਹ ਬਾਅਦ ਚ ਗਾਇਆ ਹੈ।
ਅੱਛਾ। ਹੂੰ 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 ਠੀਕ ਹੈ, ਠੀਕ ਹੈ, ਗਾਇਆ ਹੋਇਆ ਮੈਂ ਉਹਨਾਂ ਦਾ ਸੁਣਿਆ ਹੋਇਆ। ਹੂੰ
ਤਾਂ ਇਹ ਉਸ ਲੱਗਦੇ ਹੁੰਦੇ ਨਾ ਧਾਰਨਾ, ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲੇ, ਸ਼ਾਇਦ ਇਹਨਾਂ ਦਾ ਹੀ ਸੀ ਮੈਨੂੰ ਲੱਗਦਾ, ਇਹਨਾਂ ਦਾ ਸੀ, ਪਤਾ ਨਹੀਂ ਮੈਨੂੰ ਪਤਾ ਨਹੀਂ, ਦੋ ਹਜ਼ਾਰ ਛੇ ਸੱਤ ਦੀਆਂ ਗੱਲਾਂ ਨੇ ਇਹ।
ਹਾਂਜੀ ਹਾਂਜੀ। ਠੀਕ ਹੈ। ਹੂੰ
ਤਾਂ ਮਤਲਬ ਕਿ ਇਹੀ ਉੱਚਾ ਬੋਲ ਜਾਂ ਇਦਾਂ ਦਾ ਹੰਕਾਰੀ ਬੋਲ ਨਹੀਂ ਬੋਲੀਦਾ ਜੀ, ਠੀਕ ਹੈ ਨਾ।
ਹੂੰ
ਤੋ ਇਸ ਕਰਕੇ ਇਹ ਹੁਣ ਮਾਮਲਾ ਪੁੱਠਾ ਪਵੇਗਾ ਮਾਨ ਸਾਹਿਬ ਨੂੰ।
ਹੂੰ
ਅਕਾਲੀ ਜਿਹੜੇ ਆ ਇਹਨਾਂ ਦੇ ਜਿਹੜੇ ਹੁਣ I T ਵਾਲੇ ਆ ਜਾਂ ਇਹਨਾਂ ਦੇ ਭਮੱਕੜ ਆ ਜਾਂ ਕਹਿ ਲਓ ਹਨਾ ਜੀ, ਸਮਰਥਕ ਹੁੰਦੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਕਾਲੀ, ਉਹ ਮਤਲਬ ਕਿ ਇਹਨਾਂ ਦੇ ਬਿਆਨ ਨੂੰ ਕਾਊਂਟਰ ਕਰਿਆ ਕਰਨਗੇ, ਇਹਨਾਂ ਤੇ ਤੰਜ਼ ਕੱਸਿਆ ਕਰਨਗੇ।
ਜੀ ਜੀ ਜੀ।
ਸੋ ਇਸ ਕਰਕੇ ਉਹ ਬਿਆਨ, ਕਿਉਂਕਿ ਆਪਾਂ ਨੂੰ ਖੇਤਰੀ ਪਾਰਟੀ ਦੀ ਜ਼ਰੂਰਤ ਆ।
ਹੂੰ
ਮਾਨ ਸਾਹਿਬ ਜਿਸ ਪਾਰਟੀ 'ਚ ਨੇ ਉਹ ਕੌਮੀ ਪਾਰਟੀ ਹੈ ਇਸ ਟਾਈਮ, ਉਹਦਾ ਰੁਤਬਾ ਕੌਮੀ ਪਾਰਟੀ ਵਾਲਾ ਹੈ।
ਜੀ।
ਅਸੀਂ ਤੁਸੀਂ ਕਿਸੇ ਵੀ ਬੰਦੇ ਨੂੰ ਸਿਆਣੇ ਨੂੰ ਪੁੱਛ ਲਓ, ਸੁਖੀ ਰੰਧਾਵਾ ਤੱਕ ਨੂੰ ਪੁੱਛ ਲਓ, ਜਿਨ੍ਹਾਂ ਦੀ ਉਮਰ ਬੀਤ ਗਈ ਹੈ ਰਾਜਨੀਤੀ 'ਚ, ਉਹ ਵੀ ਕਹਿਣਗੇ ਕਿ ਤੁਸੀਂ ਜਾਖੜ ਸਾਹਿਬ ਨੂੰ ਪੁੱਛ ਲਓ ਜਿਹੜੇ ਪਝੱਤਰ ਨੂੰ ਢੁੱਕ ਗਏ, ਜਿਹੜੇ ਜਿਨ੍ਹਾਂ ਦੀ ਕਹਿ ਲਓ ਕਿ ਰਾਜਨੀਤੀ ਖਾਨਦਾਨੀ ਵਿਰਾਸਤੀ ਤੁਰੀ ਆਉਂਦੀ ਹੈ, ਉਹ ਕਹਿਣਗੇ ਖੇਤਰੀ ਪਾਰਟੀ ਬਹੁਤ ਜ਼ਰੂਰੀ ਹੈ।
ਹੂੰ ਜੀ।
ਤੇ ਅਸੀਂ ਖੇਤਰੀ ਠੀਕ ਹੈ, ਤੁਸੀਂ ਇਹ ਕਹੋ ਕਿ ਮਾੜੇ ਲੀਡਰ ਖਤਮ ਹੋ ਜਾਣਗੇ, ਉਹ ਗੱਲ ਬਣਦੀ ਆ।
ਹੂੰ ਹੂੰ।
ਮੈਂ ਵੀ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ 'ਚ ਛੱਤੀ ਕਮੀਆਂ ਯਾਰ, ਸੁਖਬੀਰ ਸਿੰਘ ਬਾਦਲ 'ਚ ਮਤਲਬ ਕਿ ਛੱਤੀ ਖਾਸੀਅਤਾਂ ਹੋਣਗੀਆਂ, ਠੀਕ ਆ, ਕੁਆਲਿਟੀਆਂ ਵੀ ਹੋਣਗੀਆਂ, ਸੁਖਬੀਰ ਸਿੰਘ ਬਾਦਲ ਦੀਆਂ ਪ੍ਰਾਪਤੀਆਂ ਵੀ, ਸੁਖਬੀਰ ਸਿੰਘ ਬਾਦਲ ਦੀਆਂ ਨਾਕਾਮੀਆਂ ਵੀ ਆ, ਠੀਕ ਹੈ।
ਹੂੰ। ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਉਹਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਪੱਖ ਤੋਂ ਜਿਵੇਂ ਮਰਜ਼ੀ ਲੈ ਸਕਦੇ ਹੋ।
ਹੂੰ।
ਤਾਂ ਇਹ ਜਿਹੜੇ ਡਾਇਲੌਗ ਬੋਲੇ ਸੀਗੇ ਮਾਨ ਸਾਹਿਬ ਨੇ, ਮੇਰੇ ਖਿਆਲ ਦੇ ਨਾਲ ਉਹ ਇਸ ਇਲੈਕਸ਼ਨ ਨੇ ਘੱਟੋ ਘੱਟ ਇਹ ਸਾਰਾ ਕੁਛ ਜਿਹੜਾ ਆਹ ਦੇਖੋ, ਇੱਕ ਆਇਆ ਬਿਆਨ ਕਿ ਢੱਡਰੀਆਂ ਵਾਲੇ ਨੇ ਹੀ ਇਹ ਗਾਈ ਸੀ ਇਹ ਧਾਰਨਾ। ਲੈ ਦੇਖੋ, ਮੈਨੂੰ ਨਾ ਇਹ ਚੀਜ਼ਾਂ ਯਾਦ ਰਹਿ ਜਾਂਦੀਆਂ ਸੁਣਨਾ, ਤੇ ਮੈਂ ਲਾਈ ਸੀ ਇਹ ਆਪਦੇ।
ਜੀ ਜੀ। ਹੂੰ। ਹੂੰ।
ਮੈਨੂੰ ਨਾ ਉਦੋਂ ਉਦੋਂ ਵੀਹ ਕੁ ਤੀਹ ਰੁਪਏ ਕੱਟੇ ਜਾਂਦੇ ਹੁੰਦੇ ਸੀ, ਬੜੇ ਔਖੇ ਹੁੰਦੇ ਸਾਂ।
ਹੂੰ।
ਸੌ ਪੰਜਾਹ ਰੁਪਈਆ ਬਹੁਤ ਮਹਿੰਗਾ ਹੁੰਦਾ ਸੀ ਸਾਡੇ ਵਾਸਤੇ, ਬਹੁਤ ਵੱਡੀ ਗੱਲ ਹੁੰਦੀ, ਪਰ ਮੈਂ ਲਵਾ ਕੇ ਰੱਖਦਾ ਸੀ ਕਿਉਂਕਿ ਮੈਂ ਬੁਰੇ ਦੌਰ 'ਚ ਸੀਗਾ।
ਜੀ ਜੀ। ਹੂੰ।
ਮੈਂ ਸੁਣਾਉਂਦਾ ਹੁੰਦਾ ਸੀਗਾ, ਬੜੀ ਮਿਹਰਬਾਨੀ ਉਹਨਾਂ ਯਾਰਾਂ ਦੀ। ਜੀ ਜੀ,
ਜੀ, ਬਾਅਦ ਦੇ ਵਿੱਚ ਇਹ ਵੀ ਮੈਂ ਚਲੋ ਹਰਭਜਨ ਮਾਨ ਦੇ ਮੂੰਹੋਂ ਇਹ ਸੁਣਿਆ ਕਿ ਉਹ ਹਾਂ,
ਹਾਂਜੀ, ਮੰਦਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਹਾਂਜੀ ਹਾਂਜੀ ਬਿਲਕੁਲ। ਇਹ ਇਹ ਹਰਭਜਨ ਮਾਨ ਹੋਰਾਂ ਨੇ ਬਾਅਦ ਚ ਗਾਇਆ, ਇਹ ਪਹਿਲਾਂ ਹੀ ਮਤਲਬ ਕਿ ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਰਾਂ ਦੀ ਧਾਰਨਾ ਹੈ।
ਬਾਅਦ ਚ ਗਾਇਆ। ਹੂੰ।
ਤਾਂ ਬੜੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਮਤਲਬ ਕਿ ਕਿਉਂਕਿ ਛੋਟੀ ਉਮਰ 'ਚ ਹੀ ਇਹਨਾਂ ਨੇ ਕਰਤਾ ਸੀਗਾ ਨਾ ਸ਼ੁਰੂ ਦੀਵਾਨ ਲਾਉਣਾ, ਤੇ ਬਿਲਕੁਲ ਉਦੋਂ ਤੇ ਦਾੜ੍ਹੀ ਨਹੀਂ ਸੀ ਉਤਰੀ ਜਦੋਂ ਤੋਂ ਅਸੀਂ ਇਹਨਾਂ ਨੂੰ ਜਾਣਦੇ ਹਾਂ।
ਹਾਂਜੀ। ਹੂੰ।
ਇਹ ਜਿੱਧਰ ਇਹ ਇਹਨਾਂ ਦੇ ਪਿੰਡ ਆ, ਜਿਹੜਾ ਇਲਾਕਾ ਜਿੱਥੋਂ ਇਹਨਾਂ ਨੇ ਆਪਦਾ ਵੀ ਵਧਣਾ ਫੁੱਲਣਾ ਸ਼ੁਰੂ ਕੀਤਾ ਹੈ ਪ੍ਰਚਾਰਕ ਦੇ ਤੌਰ ਤੇ, ਤਾਂ ਉੱਥੇ ਮੈਂ ਮਤਲਬ ਕਿ ਮੇਰੀਆਂ ਰਿਸ਼ਤੇਦਾਰੀਆਂ ਬਹੁਤ ਨੇ, ਮੈਂ ਉੱਥੇ ਰਿਹਾ ਬਹੁਤ ਨੇੜੇ।
ਹੂੰ ਹੂੰ। ਜੀ।
ਸਾਡੇ ਜਿਹੜੇ ਰਿਸ਼ਤੇਦਾਰ ਸੀ ਉਹ ਸ਼ੁਰੂਆਤ ਦੇ ਜਿਹੜੇ ਫੋਲੋਅਰਸ ਸੀਗੇ ਉਹਨਾਂ ਦੇ ਵਿੱਚੋਂ ਸੀਗੇ, ਮੈਂ ਤਾਂ ਜਾਣਦਾ ਸੀ।
ਜੀ ਜੀ ਜੀ। ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਨਦਰ ਕਰੇ ਜੋ ਮਿਹਰ ਦੀ ਉਹਦੀ ਮਾਰੋਂ ਡਰੀਏ।
ਕਰਤਾਰ ਹੁੰਦਾ ਰਹੀ ਕੁਝ। ਹਾਂਜੀ ਹਾਂਜੀ, ਮਿਹਰਬਾਨੀ ਵਾਰਸ ਨੇ ਗਾਇਆ ਸੀ। ਹਾਂਜੀ, ਮੈਂ ਮੇਰੇ ਬਹੁਤ ਲੰਮਾ, ਅੱਜ ਵੀ ਮੇਰੇ ਦੋਸਤ ਜਿਹੜੇ ਹੁਣ ਕੈਨੇਡਾ 'ਚ ਰਹਿੰਦੇ ਆ ਜਾਂ ਵੱਖ-ਵੱਖ ਦੇਸ਼ਾਂ 'ਚ ਰਹਿੰਦੇ ਆ, ਜਿਹੜੇ ਮੈਨੂੰ ਉਸ ਟਾਈਮ ਫੋਨ ਕਰਦੇ ਹੁੰਦੇ ਸੀ ਮੇਰੇ ਨਾਲ, ਅੱਜ ਉਹ ਮੈਨੂੰ ਮੈਸੇਜ ਕਰਨਗੇ ਕਿ ਯਾਰ, ਕਿ ਇੱਕ ਦਿਨ ਮੈਨੂੰ ਕਲਿੱਪ ਵੀ ਭੇਜੀ ਸੀ ਕੱਟ ਕੇ, ਕਹਿੰਦੇ ਯਾਰ ਉਹ ਮਿੰਟੂ ਆ ਵੀ ਤੇਰਾ ਉਹ ਜਿਹੜਾ ਲੱਗਿਆ ਹੁੰਦਾ ਸੀ ਗਾਣਾ, ਅੱਜ ਮੈਂ ਸੁਣਿਆ।
ਜੀ ਜੀ। ਕਿਆ ਬਾਤ। <laughs>